ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਿਹੜਾ ਕੱਦੂ ਵਾਲਾ ਝੋਨਾ, ਉਹਦੇ ਵਿੱਚ ਆਪਾਂ ਨਦੀਨਾਂ ਦੀ ਰੋਕਥਾਮ, ਜਿਹੜਾ ਪਹਿਲੇ ਦੋ ਤਿੰਨ ਦਿਨ ਦੇ ਅੰਦਰ ਅੰਦਰ ਜਿਹੜੇ ਆਪਾਂ ਨਦੀਨਨਾਸ਼ਕ ਪਾਉਣੇ ਹੁੰਦੇ ਆ, ਸਾਰੇ ਤਰ੍ਹਾਂ ਦੇ ਨਦੀਨਾਂ ਦੀ ਰੋਕਥਾਮ ਵਾਸਤੇ ਕਿਹੜੇ ਕਿਹੜੇ ਟੈਕਨੀਕਲ ਆਪਾਂ ਪਾ ਸਕਦੇ ਹਾਂ, ਕਿੰਨੀ ਉਹਨਾਂ ਦੀ ਮਾਤਰਾ। ਇਸ ਤੋਂ ਬਾਵਜੂਦ ਵੀ ਜੇ ਨਦੀਨ ਆਪਣੇ ਰਹਿੰਦੇ ਆ, ਕਈ ਵਾਰ ਗੰਢੀ ਵਾਲਾ ਮੋਥਾ ਜਾਂ ਚੀਨੀ ਘਾਹ, ਕਈ ਕਿਸਾਨ ਵੀਰ ਘੋੜਾ ਘਾਹ ਕਹਿ ਦਿੰਦੇ ਆ, ਅੱਗੇ ਦੀ ਅੱਗੇ ਵੱਧਦਾ ਜਾਂਦਾ, ਜਾਂ ਫਿਰ ਝੋਨੇ ਦੇ ਮੋਥੇ ਜਾਂ ਫਿਰ ਗੁੜਤ ਮਧਾਣਾ, ਇਸ ਤਰ੍ਹਾਂ ਦੇ ਨਦੀਨ ਜੇ ਹੁੰਦੇ ਆ ਦਵਾਈ ਪਾਉਣ ਦੇ ਬਾਵਜੂਦ, ਨਦੀਨਨਾਸ਼ਕ ਵਰਤਣ ਦੇ ਬਾਵਜੂਦ, ਫਿਰ ਆਪਾਂ ਜਿਹੜਾ ਦਸ ਬਾਰਾਂ ਦਿਨ ਤੋਂ ਲੈ ਕੇ ਵੀਹ ਪੱਚੀ ਦਿਨ 'ਤੇ ਨਦੀਨਨਾਸ਼ਕ ਵਰਤ ਸਕਦੇ ਹਾਂ। ਉਹਨਾਂ ਬਾਰੇ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ। ਹੁਣ ਗੱਲ ਕਰਾਂਗੇ ਆਪਾਂ ਜਿਹੜੀ ਝੋਨਾ ਲਵਾਈ ਤੋਂ ਦੋ ਤਿੰਨ ਦਿਨ ਦੇ ਅੰਦਰ ਅੰਦਰ ਜਿਹੜੇ ਆਪਾਂ ਨਦੀਨਨਾਸ਼ਕ ਪਾ ਸਕਦੇ ਹਾਂ। ਤਾਂ ਇਹ ਕਿਸਾਨ ਵੀਰੋ, ਨਦੀਨਨਾਸ਼ਕ ਪਾਉਣ ਦਾ ਸਹੀ ਢੰਗ ਹੈ ਕਿ ਆਪਾਂ ਇਹ ਦੋ ਤੋਂ ਤਿੰਨ ਦਿਨ ਦੇ ਅੰਦਰ ਪਾਉਣੇ ਹੁੰਦੇ ਆ ਖੜ੍ਹੇ ਪਾਣੀ 'ਚ, ਅਤੇ ਪੰਜਾਹ ਸੱਠ ਕਿੱਲੋ ਰੇਤਾ ਦੇ ਵਿੱਚ ਰਲਾ ਕੇ ਨਦੀਨਨਾਸ਼ਕ ਦਾ ਇੱਕ ਸਾਰ ਛੱਟਾ ਦੇਣਾ ਹੁੰਦਾ ਤਾਂ ਕਿ ਸਾਰੇ ਖੇਤ ਦੇ ਵਿੱਚ ਬਰਾਬਰ ਉਹ ਫੈਲ ਜਾਵੇ। ਬਾਕੀ ਹੋਰ ਕਿਸਾਨ ਵੀਰ ਕਈ ਜਿਹੜੇ ਵੱਖ ਵੱਖ ਢੰਗ ਜਿਹੜੇ ਵਰਤਦੇ, ਪਰ ਸਹੀ ਤਰੀਕਾ ਇਹ ਕਿ ਰੇਤਾ ਦੇ ਵਿੱਚ ਰਲਾ ਕੇ ਆਪਾਂ ਛੱਟਾ ਦੇਣਾ ਹੁੰਦਾ ਤਾਂ ਕਿ ਨਦੀਨਨਾਸ਼ਕ ਇੱਕ ਸਾਰ ਖੇਤ ਦੇ ਵਿੱਚ ਪੈ ਜਾਵੇ। ਤਾਂ ਇਹਦੇ ਵਾਸਤੇ ਆਪਾਂ ਜਾਂ ਤਾਂ ਕਿਸਾਨ ਵੀਰੋ ਸਭ ਤੋਂ ਪਹਿਲਾਂ ਤਾਂ ਮਚੇਟੀ ਜਿਹੜਾ ਬਿਊਟਾਕਲੋਰ ਹੈ ਪੰਜਾਹ ਪਰਸੈਂਟ ਈ ਸੀ ਬਾਰਾਂ ਸੌ ਐਮ ਐਲ ਪ੍ਰਤੀ ਏਕੜ ਇਹ ਵਰਤ ਸਕਦੇ ਹਾਂ, ਜਾਂ ਫਿਰ ਫਾਸਟ ਮਿਕਸ ਬਿਊਟਾਕਲੋਰ ਪੰਜਾਹ ਪਰਸੈਂਟ ਈ ਡਬਲਿਊ ਇਹ ਆਪਾਂ ਵਰਤ ਸਕਦੇ ਬਾਰਾਂ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ। ਇਹਦੇ ਨਾਲ ਜਿਹੜੇ ਸਵਾਂਕ ਅਤੇ ਹੋਰ ਜਿਹੜੇ ਮੌਸਮੀ ਘਾਹ, ਇਹਨਾਂ ਦਾ ਕਾਫੀ ਹੱਦ ਤੱਕ ਕੰਟਰੋਲ ਮਿਲਦਾ। ਜਾਂ ਫਿਰ ਆਪਾਂ ਨੀਲੋਫੋਸ ਅਠਾਰਾਂ ਪਰਸੈਂਟ ਨੂੰ ਸਾਢੇ ਅੱਠ ਸੌ ਐਮ ਐਲ ਪ੍ਰਤੀ ਏਕੜ ਅਤੇ ਜਿਹੜੀ ਨੀਲੋਫੋਸ ਤੀਹ ਪਰਸੈਂਟ ਈ ਸੀ ਹੁੰਦੀ ਉਹ ਆਪਾਂ ਪੰਜ ਸੌ ਐਮ ਐਲ ਪ੍ਰਤੀ ਏਕੜ ਵਰਤ ਸਕਦੇ ਹਾਂ। ਇਸ ਤੋਂ ਇਲਾਵਾ ਜਿਹੜੀ ਸਟੰਪ ਹੈ ਪੈਂਡੀਮੈਥਲਿਨ, ਜਿਹੜੀ ਕਿ ਆਪਾਂ ਸਿੱਧੀ ਬਿਜਾਈ ਵਾਲੇ ਝੋਨੇ ਦੇ ਵਿੱਚ ਵੀ ਸਪਰੇਅ ਕਰਦੇ ਹਾਂ ਜਾਂ ਹੋਰ ਫਸਲਾਂ ਦੇ ਵਿੱਚ ਆਪਾਂ ਬਿਜਾਈ ਕਰਨ ਸਾਰ ਇੱਕ ਦੋ ਦਿਨ ਦੇ ਤਿੰਨ ਦਿਨ ਦੇ ਅੰਦਰ ਅੰਦਰ ਜਿਹੜੀ ਸਪਰੇਅ ਕਰਦੇ ਹਾਂ, ਪੈਂਡੀਮੈਥਲਿਨ ਟੈਕਨੀਕਲ ਤੀਹ ਪਰਸੈਂਟ ਈ ਸੀ, ਸਟੰਪ ਤੀਹ ਪਰਸੈਂਟ ਈ ਸੀ ਵਾਲੀ, ਤੀਹ ਪਰਸੈਂਟ ਵਾਲੀ, ਅਠੱਤੀ ਪਰਸੈਂਟ ਵਾਲੀ ਨਹੀਂ, ਤੀਹ ਪਰਸੈਂਟ ਵਾਲੀ ਜਿਹੜੀ ਰਿਕਮੈਂਡਡ ਆ। ਇਹ ਆਪਾਂ ਹਲਕੀ ਜ਼ਮੀਨ 'ਚ ਇੱਕ ਲੀਟਰ ਪ੍ਰਤੀ ਏਕੜ ਅਤੇ ਜੇ ਜ਼ਮੀਨ ਦਰਮਿਆਨੀ ਹੈ ਜਾਂ ਭਾਰੀ ਉਹ 'ਚ ਆਪਾਂ ਵੱਧ ਪਾ ਸਕਦੇ, ਬਾਰਾਂ ਸੌ ਐਮ ਐਲ ਪ੍ਰਤੀ ਏਕੜ ਤੱਕ ਆਪਾਂ ਰੇਤਾ ਦੇ ਵਿੱਚ ਰਲਾ ਕੇ ਪੈਂਡੀਮੈਥਲਿਨ ਦਾ ਛੱਟਾ ਵੀ ਦੇ ਸਕਦੇ ਹਾਂ ਦੋ ਤੋਂ ਤਿੰਨ ਦਿਨ ਦੇ ਅੰਦਰ ਅੰਦਰ। ਜਾਂ ਫਿਰ ਰਿਫਟ ਆ ਜਿਹੜੀ ਪਟਿੱਲਾ ਕਲੋਰ ਪੰਜਾਹ ਪਰਸੈਂਟ ਈ ਸੀ ਛੇ ਸੌ ਐਮ ਐਲ ਪ੍ਰਤੀ ਏਕੜ ਇਹ ਵਰਤ ਸਕਦੇ ਹਾਂ।
ਜਾਂ ਇੱਕ ਰਿਫਟ ਪਲੱਸ ਆਉਂਦੀ ਹੈ ਸੈਂਤੀ percent E W. Rift plus ਦੀ ਡੋਜ਼ ਆ ਜਿਹੜੀ ਉਹ ਸਾਢੇ ਸੱਤ ਸੌ ਐਮ ਐਲ ਪ੍ਰਤੀ ਏਕੜ ਹੈ। ਇਹਨਾਂ ਦੋਨਾਂ ਚੋਂ ਟੈਕਨੀਕਲ ਸੇਮ ਆ ਪਟੇਲਾ ਕਲੋਰ, ਪਰ ਉਹਦੀ ਫਾਰਮੂਲੇਸ਼ਨ ਵੱਖਰੀ ਹੈ। ਪਟੇਲਾ ਕਲੋਰ ਪੰਜਾਹ ਪਰਸੈਂਟ ਈ ਸੀ ਜਿਹਨੂੰ ਰਿਫਟ ਕਹਿੰਦੇ ਆ, ਪੰਜਾਹ ਜਿਹੜੀ ਪਟੇਲਾ ਕਲੋਰ ਸੈਂਤੀ ਪਰਸੈਂਟ ਈ ਡਬਲਿਊ ਉਹ ਰਿਫਟ ਪਲੱਸ ਦੇ ਨਾਂ 'ਤੇ ਆਉਂਦੀ ਹੈ। ਹੋਰ ਵੀ ਵੱਖ-ਵੱਖ ਕੰਪਨੀਆਂ ਦੇ ਬ੍ਰੈਂਡ ਹੁੰਦੇ ਆ। ਟੈਕਨੀਕਲ ਤੁਸੀਂ ਇਹ ਦੇਖ ਕੇ ਜੇ ਹੋਰ ਕੰਪਨੀ 'ਚ ਵੀ ਲੈਣਾ ਚਾਹੁੰਦੇ ਆ ਤਾਂ ਪੱਕਾ ਬਿੱਲ ਲੈ ਕੇ ਆਪਾਂ ਉਹਦੀ ਵਰਤੋਂ ਕਰ ਸਕਦੇ ਹਾਂ। ਰਿਫਟ ਪਲੱਸ ਸਾਢੇ ਸੱਤ ਸੌ ਅਤੇ ਰਿਫਟ ਜਿਹੜੀ ਹੈਗੀ ਉਹ ਛੇ ਸੌ ਐਮ ਐਲ ਪ੍ਰਤੀ ਏਕੜ। ਜਾਂ ਫਿਰ ਆਪਾਂ ਇੱਕ ਸਾਥੀ ਆਉਂਦੀ ਹੈ ਪਰਾਈਜ਼ੋਸਲਫਿਰੋਨ ਸਾਥੀ ਦਸ ਪਰਸੈਂਟ ਡਬਲਿਊ ਪੀ, ਸੱਠ ਗ੍ਰਾਮ ਪ੍ਰਤੀ ਏਕੜ ਆਪਾਂ ਸਾਥੀ ਨਦੀਨਨਾਸ਼ਕ ਦੀ ਵਰਤੋਂ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਾਂ ਫਿਰ ਆਪਾਂ ਟੋਪ ਸਟਾਰ ਦੇ ਨਾਂ 'ਤੇ ਆਉਂਦਾ ਨਦੀਨਨਾਸ਼ਕ, ਉਹ ਪੰਤਾਲੀ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਉਹਦੀ ਵਰਤੋਂ ਕਰ ਸਕਦੇ ਟੋਪ ਸਟਾਰ ਦੀ। ਖਿਆਲ ਆਪਾਂ ਇਹ ਰੱਖਣਾ ਕਿ ਦੋ ਤੋਂ ਤਿੰਨ ਦਿਨ ਦੇ ਅੰਦਰ ਅੰਦਰ, ਇੱਕ ਤਾਂ ਆਪਾਂ ਲੇਟ ਨਹੀਂ ਕਰਨਾ, ਦੂਸਰਾ ਖੇਤ ਦੇ ਵਿੱਚ ਪਾਣੀ ਖੜ੍ਹਾ ਹੋਵੇ, ਤੀਸਰਾ ਆਪਾਂ ਪਾਉਣ ਦਾ ਢੰਗ ਆ ਜਿਹੜਾ ਰੇਤਾ ਦੇ ਵਿੱਚ ਰਲਾ ਕੇ ਪੰਜਾਹ ਤੋਂ ਸੱਠ ਕਿੱਲੋ ਰੇਤਾ ਪ੍ਰਤੀ ਏਕੜ ਦਵਾਈ ਵਾਸਤੇ ਉਹਦੇ ਨਾਲ ਮਿਕਸ ਕਰਕੇ ਆਪਾਂ ਖੇਤ ਦੇ ਵਿੱਚ ਇੱਕਸਾਰ ਛੱਟਾ ਦੇਣਾ। ਕਈ ਵਾਰ ਜਿਹੜਾ ਹੈਗਾ ਨਦੀਨਨਾਸ਼ਕ ਆਪਾਂ ਹੋਰ ਤਰੀਕੇ ਪਾ ਦਿੰਦੇ ਤਾਂ ਉਹ ਖੇਤ ਦੇ ਵਿੱਚ ਇੱਕਸਾਰ ਜਿਹੜੀ ਹੈਗੀ ਆ ਉਹਦੀ ਪਰਤ ਨਹੀਂ ਬਣਦੀ, ਇੱਕਸਾਰ ਫੈਲਦਾ ਨਹੀਂ ਹੈਗਾ ਸਾਰੇ ਕਿਤੇ। ਵੈਸੇ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ ਆ ਸਰਫੈਕਟੈਂਟ ਵਗੈਰਾ ਸਾਰਾ ਫੋਰਮੂਲੇਸ਼ਨਾਂ ਬਣਾਈਆਂ ਹੁੰਦੀਆਂ, ਪਰ ਫਿਰ ਵੀ ਜੇ ਆਪਾਂ ਤਰੀਕਾ ਸਹੀ ਰੱਖਾਂਗੇ ਤਾਂ ਫਿਰ ਆਪਾਂ ਵੱਧ ਫਾਇਦਾ ਲੈ ਸਕਦੇ ਹਾਂ। ਦੂਸਰਾ ਇਹ ਕਿ ਟੈਕਨੀਕਲ ਜਿਹੜਾ ਤੁਸੀਂ ਪਿਛਲੇ ਸਾਲ ਵਰਤਿਆ ਸੀਗਾ, ਕੋਸ਼ਿਸ਼ ਕਰੋ ਉਸ ਤੋਂ ਆਪਾਂ ਬਦਲ ਕੇ ਟੈਕਨੀਕਲ ਵਰਤੀਏ। ਫਰਜ਼ ਕਰ ਲਓ ਪਲੀਸੀ ਪਿਛਲੀ ਵਾਰ ਤੁਸੀਂ ਨੀਲੋਫੋ ਨੀਲੋਫੋਸ ਵਰਤਿਆ, ਇਸ ਵਾਰ ਬਿਊਟਾਕਲੋਰ ਵਰਤ ਲਓ, ਜਾਂ ਇਸ ਵਾਰ ਤੁਸੀਂ ਪਿਛਲੀ ਵਾਰ ਪਟੇਲਾ ਕਲੋਰ ਵਰਤਿਆ, ਇਸ ਵਾਰ ਪੈਂਡੀਮੈਥਲਿਨ ਵਰਤ ਲਓ, ਜਾਂ ਪਿਛਲੀ ਵਾਰ ਪੈਂਡੀਮੈਥਲਿਨ ਵਰਤਿਆ ਸੀ, ਇਸ ਵਾਰ ਪਟੇਲਾ ਕਲੋਰ ਵਰਤ ਲਓ। ਤਾਂ ਇਸ ਤਰ੍ਹਾਂ ਆਪਾਂ ਨੂੰ ਅਦਲ ਬਦਲ ਕੇ ਟੈਕਨੀਕਲ ਕਰਨੇ ਚਾਹੀਦੇ ਆ ਤਾਂ ਕਿ ਜਿਹੜਾ ਉਹਨਾਂ ਦੇ ਵਿੱਚ ਰਜਿਸਟੈਂਸ ਨਦੀਨਾਂ ਦੇ ਵਿੱਚ ਨਾ ਆਵੇ। ਅਤੇ ਇਸ ਤੋਂ ਇਲਾਵਾ ਵੀ ਜੇ ਆਪਣੇ ਖੇਤ ਦੇ ਵਿੱਚ ਇਹ ਨਦੀਨਨਾਸ਼ਕ ਪਾਉਣ ਦੇ ਬਾਵਜੂਦ ਜੇ ਨਦੀਨ ਬਚਦੇ ਆ ਤਾਂ ਫਿਰ ਆਪਾਂ ਆਉਣ ਵਾਲੀ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਿਹੜੀ ਆਪਾਂ ਬਾਅਦ 'ਚੋਂ ਸਪਰੇਅ ਕਰ ਸਕਦੇ ਹਾਂ। ਗੰਢੀ ਵਾਲਾ ਮੁੱਥ ਹੈ, ਚਾਹੇ ਚੀਨੀ ਘਾਹ ਹੈ, ਚਾਹੇ ਕਣਕ ਹੀ ਹੈ, ਸਾਰੇ ਨਦੀਨਾਂ ਵਾਸਤੇ ਜਿਹੜੇ ਵੱਖ-ਵੱਖ ਫੋਰਮੂਲੇਸ਼ਨਾਂ ਹੈਗੀਆਂ ਨੇ, ਸਾਰਿਆਂ ਦੀ ਰੋਕਥਾਮ ਹੈਗੀ ਹੈ, ਤਾਂ ਉਹਦੇ ਬਾਰੇ ਆਪਾਂ ਵੱਖ-ਵੱਖ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਫਿਲਹਾਲ ਸੀਗਾ ਕਿ ਝੋਨੇ ਦੀ ਲਵਾਈ ਤੋਂ ਦੋ ਤੋਂ ਤਿੰਨ ਦਿਨ ਦੇ ਅੰਦਰ ਅੰਦਰ ਆਪਾਂ ਇਹ ਨਦੀਨਨਾਸ਼ਕ ਜ਼ਰੂਰਤ ਅਨੁਸਾਰ ਮਿੱਟੀ ਦੀ ਕਿਸਮ ਦੇ ਅਨੁਸਾਰ ਜ਼ਰੂਰ ਵਰਤੀਏ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।